ਸਤਿ ਸ਼੍ਰੀ ਅਕਾਲ ਜੀ। ਬਾਬਾ ਫਰੀਦ memorial education and welfare society ਵਿੱਚ ਅੱਜ ਸਿਲਾਈ ਕਢਾਈ ਦਾ ਜਿਹੜਾ ਬੈਚ ਹੈ ਸ਼ੁਰੂ ਕੀਤਾ ਗਿਆ, ਜਿਸ ਵਿੱਚ 28 ਕੁੜੀਆਂ ਨੇ ਹਿੱਸਾ ਲਿਆ ਤੇ ਉਹਨਾਂ ਨੂੰ ਸਿਲਾਈ ਕਢਾਈ ਦਾ ਕੰਮ ਸਿਖਾਇਆ ਜਾਵੇਗਾ ਤੇ ਉਹਨਾਂ ਨੂੰ ਆਪਣੇ ਹੁਨਰ ਵਿੱਚ ਅੱਗੇ ਵਾਧਾ ਕੀਤਾ ਜਾਵੇਗਾ, ਤਾਂ ਜੋ ਉਹ ਆਪਣੇ ਪੈਰਾਂ ਤੇ ਖੜੇ ਹੋ ਕੇ ਕੱਲ੍ਹ ਨੂੰ ਆਪਦੇ ਪਰਿਵਾਰ ਦਾ ਖਰਚਾ ਚੱਕ ਸਕੇ ਜਾਂ ਅੱਗੇ ਆਪਣਾ ਬੁਟੀਕ ਵਗੈਰਾ ਖੋਲ੍ਹ ਕੇ ਆਪਣਾ ਜਿਹੜਾ ਲਾਈਫ ਦੇ ਵਿੱਚ ਕਾਮਯਾਬ ਹੋਣ ਵਾਸਤੇ ਇੱਥੇ ਸਿਖਾਇਆ ਜਾਂਦਾ ਹੈ, ਤਾਂ ਜੋ ਉਹ ਸੈਲਫ ਡਿਪੈਂਡ ਹੋ ਜਾਣ ਜੀ।
ਕੀ ਕੀ ਅੱਜ ਕਿਹੜੀ ਕਿਹੜੀਆਂ ਰਸਮਾਂ ਕੀਤੀਆਂ ਜੁੜੇ?
ਸਭ ਤੋਂ ਪਹਿਲਾਂ ਤਾਂ ਇੱਥੇ ਅਰਦਾਸ ਕੀਤੀ ਗਈ, ਫਿਰ ਰੀਬਨ ਕਟਾਇਆ ਗਿਆ ਜੀ, ਜਿਹਦੇ ਵਿੱਚ 28 ਕੁੜੀਆਂ ਨੇ ਪਾਰਟਿਸਪੇਟ ਤੇ ਸਾਰਿਆਂ ਨੂੰ ਭੋਗ ਛਕਾਇਆ ਗਿਆ ਜੀ। ਉਸ ਤੋਂ ਬਾਅਦ ਕੀ ਹੈ, ਇਹਨਾਂ ਤੋਂ ਪੁੱਛਿਆ ਗਿਆ ਜੀ।
ਠੀਕ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਅਸੀਂ ਬਾਬਾ ਫਰੀਦ ਜੀ ਦਾ ਸਿਲਾਈ ਕਢਾਈ ਦਾ ਸੈਂਟਰ ਸ਼ੁਰੂ ਕੀਤਾ ਹੈ। ਇਸ ਦਾ ਅੱਜ ਗਿਆਨੀ ਜੀ ਨੇ ਉਦਘਾਟਨ ਕੀਤਾ ਹੈਗਾ ਤੇ ਇੱਥੇ ਕੁੱਲ 28 ਬੱਚੇ ਨੇ, ਉਹਨਾਂ ਨੂੰ ਅਸੀਂ ਅੱਜ ਟ੍ਰੇਨਿੰਗ ਦੇ ਰਹੇ ਹਾਂਗੇ। 6 ਮਹੀਨਿਆਂ ਦਾ ਇਹ ਬੈਚ ਹੈਗਾ ਤੇ ਵੱਧ ਤੋਂ ਵੱਧ ਇਹਦੇ 'ਚ ਬੱਚੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ। ਅੱਜ ਬਾਬਾ ਫਰੀਦ ਮੈਮੋਰੀਅਲ 'ਚ ਸਿਲਾਈ ਕਢਾਈ ਦਾ ਕੋਰਸ ਸ਼ੁਰੂ ਹੋ ਗਿਆ ਹੈ। 3 ਤਰੀਕ ਤੋਂ 6 ਮੰਥ ਵਾਲਾ ਕੋਰਸ ਸ਼ੁਰੂ ਹੋ ਚੁੱਕਾ ਹੈ। ਅੱਜ ਅਸੀਂ ਸਰ ਤੋਂ ਰੀਬਨ ਕਟਾ ਕੇ ਇਹਨਾਂ ਦਾ ਸਾਰਿਆਂ ਦੀ ਸ਼ੁਰੂਆਤ ਕੀਤੀ ਹੈ। ਇਸ ਕਰਕੇ ਵੱਧ ਤੋਂ ਵੱਧ ਕੁੜੀਆਂ ਨੂੰ ਬੇਨਤੀ ਹੈ ਵੀ ਇੱਥੇ ਸਿਲਾਈ ਸਿੱਖਣ, ਸਾਡੇ ਇਹ ਕੋਰਸ ਨੂੰ ਅੱਗੇ ਤੋਂ ਅੱਗੇ ਵਧਾਉਣ।
ਕਿੰਨੀਆਂ ਕੁੜੀਆਂ ਕੰਮ ਕਰ ਰਹੀਆਂ ਨੇ ਹੁਣ?
28 ਕੁੜੀਆਂ ਆਈਆਂ ਨੇ ਜੀ ਅੱਜ।
28 ਰੱਖਣੇ ਆ ਤੁਸੀਂ?
ਨਹੀਂ, ਵੱਧ ਵੀ ਰੱਖਾਂਗੇ ਜੀ।
ਅੱਛਾ, ਟੀਚਰ?
ਟੀਚਰ ਹੈਗੇ ਨੇ ਜੀ ਸਾਡੇ ਕੋਲੇ।
ਹੁਣ ਐਤਕੀ ਹੁਣ ਇੱਕ ਟੀਚਰ ਕੰਮ ਕਰੂਗਾ ਕਿ ਦੋ?
ਟੀਚਰ ਹਜੇ ਬੱਚਿਆਂ ਦੇ ਅਕੋਰਡਿੰਗ ਦੇਖਾਂਗੇ ਜੀ, ਜੇ ਬੱਚੇ ਵੱਧ ਗਏ ਫਿਰ ਦੋ ਆ ਜਾਣਗੇ ਟੀਚਰ ਜੀ।
ਠੀਕ ਆ।
ਹਾਂਜੀ।
ਓਕੇ।
ਮੈਂ ਕਮਲਜੀਤ ਸਿੰਘ ਵਿੱਕੀ, ਪ੍ਰਧਾਨ ਬਾਬਾ ਫਰੀਦ ਐਜੂਕੇਸ਼ਨ ਐਂਡ ਵੈਲਫੇਅਰ ਸੁਸਾਇਟੀ ਲੌਂਗੋਵਾਲ। ਅਸੀਂ ਹਰ ਸਾਲ ਦੀ ਤਰ੍ਹਾਂ ਜਿਵੇਂ ਪਿਛਲੇ 12 ਸਾਲਾਂ ਤੋਂ ਲੜਕੀਆਂ ਨੂੰ ਹੁਨਰਮੰਦ ਕਰਨ ਤੇ ਲੜਕੀਆਂ ਨੂੰ ਆਪਣੇ ਪੈਰਾਂ ਸਿਰ ਖੜਾ ਕਰਨ ਤੇ ਕੰਮ ਕਰ ਰਹੀ ਹੈ ਸੰਸਥਾ, ਉਸ ਤਰ੍ਹਾਂ ਅੱਜ ਅਸੀਂ ਸਿਲਾਈ ਐਂਡ ਕਢਾਈ ਦਾ ਜਿਹੜਾ ਕੋਰਸ ਹੈ ਉਹ ਸ਼ੁਰੂ ਕੀਤਾ। ਸਾਡੇ ਬਹੁਤ ਹੀ ਹਰਮਨ ਪਿਆਰੇ ਜੰਗੀਰ ਸਿੰਘ ਰਤਨ ਜੀ, ਜੋ ਸੁਨਾਮ ਦੇ ਉੱਘੇ ਲੇਖਕ ਨੇ, ਬਹੁਤ ਸਾਰੀਆਂ ਕਿਤਾਬਾਂ ਦੇ ਰਚਨਾਹਾਰ ਨੇ, ਉਹਨਾਂ ਤੋਂ ਅਸੀਂ ਨੇ ਬਕਾਇਦਾ ਅਰਦਾਸ ਕਰਾ ਕੇ ਉਹਨਾਂ ਨੇ ਅੱਜ ਦਾ ਆਗਾਜ਼ ਕੀਤਾ, ਅੱਜ ਦੇ ਮਤਲਬ ਬੈਚ ਦਾ। ਤੇ ਬੱਚਿਆਂ ਨੂੰ ਉਹਨਾਂ ਨੇ ਸਿੱਖਿਆ ਵੀ ਦਿੱਤੀ ਹੈ ਵੀ ਕਿਸ ਤਰ੍ਹਾਂ ਆਪਾਂ ਨੇ ਆਪਦੇ ਪੈਰਾਂ ਸਿਰ ਖੜਾ ਹੋਣਾ ਹੈ। ਉਹਨਾਂ ਦੇ ਨਾਲ ਭੋਲਾ ਸਿੰਘ ਸੰਗਰਾਮੀ ਤੇ ਸੰਗਰਾਮੀ ਕਲਾ ਕੇਂਦਰ ਸੁਨਾਮ ਊਧਮ ਸਿੰਘ ਵਾਲਾ ਦੀ ਜਿਹੜੇ ਸੰਸਥਾ ਹੈ, ਉਹਨਾਂ ਦਾ ਸਾਨੂੰ ਪੂਰਾ ਸਹਿਯੋਗ ਹੈ। ਉਹਨਾਂ ਦੀ ਟੀਮ ਨੇ ਸਾਡੇ ਨਾਲ ਖੜੀ ਹੈ ਤੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹ ਸੰਸਥਾਵਾਂ ਸਾਡੇ ਨਾਲ ਰਲ ਕੇ ਕੰਮ ਕਰ ਰਹੀਆਂ ਨੇ। ਉਹਦੇ ਨਾਲ ਸਾਡੀ ਸੰਸਥਾ ਦੇ ਵਿੱਚ ਸਿਲਾਈ, ਕਢਾਈ, ਕੰਪਿਊਟਰ ਤੇ ਲਾਇਬ੍ਰੇਰੀ, ਇਹ ਸਾਰਾ ਲੋਕਾਂ ਦੇ ਸਹਿਯੋਗ ਨਾਲ, ਵੱਖਰੀਆਂ ਵੱਖਰੀਆਂ ਸੰਸਥਾਵਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਤੇ ਸਾਡਾ ਤਾਂ ਇਹੀ ਉੱਦਮ ਹੈ ਵੀ ਇਹਨਾਂ ਲੜਕੀਆਂ ਨੂੰ ਸਿੱਖਿਅਤ ਕਰਿਆ ਜਾਵੇ, ਹੁਨਰਮੰਦ ਕਰਿਆ ਜਾਵੇ, ਸਮਾਜ ਦੇ ਬਰਾਬਰ ਦਾ ਕਰਿਆ ਜਾਵੇ। ਉਹ ਤੇ ਸੰਸਥਾ ਲਗਾਤਾਰ ਪਹਿਰਾ ਦੇ ਰਹੀ ਹੈ। ਮੈਂ ਇਹ ਵੀ ਆਸ ਕਰਦਾ ਵੀ ਹੋਰ ਸੰਸਥਾਵਾਂ ਸਾਨੂੰ ਸਹਿਯੋਗ ਦੇਣ ਤਾਂ ਕਿ ਇਹ ਕਾਰਜ ਨੂੰ ਹੋਰ ਵੱਡੇ ਰੂਪ ਦੇ ਵਿੱਚ ਆਪਾਂ ਕਰ ਸਕੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਾਬਾ ਫਰੀਦ ਦਾ ਬੈਚ ਸ਼ੁਰੂ ਕੀਤਾ ਗਾ ਸਿਲਾਈ ਕਢਾਈ।